ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ।
ਹਾਂਜੀ, ਅੱਜ ਦਾ ਜਿਹੜਾ ਚੋਣ ਪ੍ਰਚਾਰ ਹੋਣ ਜਾ ਰਿਹਾ, ਕੀ ਕਹੋਗੇ ਪਹਿਲਾਂ ਇਸ ਬਾਰੇ? ਵਾਰਡ ਨੰਬਰ 11 ਦੇ ਵਿੱਚ ਤੁਸੀਂ ਕਾਂਗਰਸੀ ਆਗੂ ਵੀ ਹੋ।
ਹਾਂਜੀ, ਵਾਰਡ ਨੰਬਰ 11 ਦੇ ਜਿਹੜੇ ਕਾਂਗਰਸੀ ਆਗੂ ਨੇ, ਮੈਂ ਉਹਨਾਂ ਨੂੰ ਇਹ ਅੱਜ ਕਹਿਣਾ ਚਾਹੁੰਦੀ ਹਾਂ ਕਿ ਅੱਜ ਆਪਾਂ ਇੱਕ ਰੈਲੀ ਕੱਢ ਰਹੇ ਹਾਂ। ਉਹ ਇੱਕ ਬਹੁਤ ਹੀ ਵੱਡੇ ਰੂਪ ਦੇ ਵਿੱਚ ਨਿਕਲ ਰਹੀ ਹੈ ਔਰ ਲੋਕ ਕਹਿ ਰਹੇ ਨੇ ਕਿ ਅਸੀਂ ਜਿਵੇਂ ਤੁਸੀਂ ਤੁਰਦੇ ਜਾਓਗੇ, ਅਸੀਂ ਤੁਹਾਡੇ ਨਾਲ ਜੁੜਦੇ ਜਾਵਾਂਗੇ। ਲੋਕ ਵੇਟ ਕਰ ਰਹੇ ਨੇ ਕਿ ਸੁਨੀਤਾ ਔਰ ਕਾਂਗਰਸ ਦੀ ਰੈਲੀ ਕਦ ਨਿਕਲੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦੇ ਵੱਲੋਂ? ਇੱਕ ਦਿਨ ਰਹਿ ਗਿਆ ਚੋਣ ਲਈ, ਤਾਂ 21 ਤਰੀਕ ਦਸੰਬਰ ਨੂੰ ਜਿਹੜੀਆਂ ਤਰੀਕ ਵੀ ਆ ਰਹੀ ਹੈ, ਤਾਂ ਕੀ ਕਹੋਗੇ, ਕੀ ਅਪੀਲ ਕਰਦੇ ਹੋ?
ਹਾਂਜੀ, ਮੈਂ ਲੋਕਾਂ ਨੂੰ ਅਪੀਲ ਕਰ ਰਹੀ ਹਾਂ ਕਿ ਹੁਣ ਇੱਕ ਦਿਨ ਰਹਿ ਗਿਆ, ਉਹ ਸਮਾਂ ਬਹੁਤ ਨਜ਼ਦੀਕ ਆ ਰਿਹਾ ਹੈ ਤੇ ਤੁਸੀਂ ਆਪਣਾ ਡਟ ਕੇ ਲੱਗੇ ਰਹੋ। ਜੋ ਕੰਮ ਤੁਸੀਂ ਕਰ ਰਹੇ ਹੋ, ਅੰਦਰ ਅੰਦਰ ਬੈਠ ਕੇ ਵੀ ਕਰ ਰਹੇ ਹੋ, ਜੋ ਮੇਰੇ ਨਾਲ ਓਪਨਲੀ ਚੱਲ ਰਹੇ, ਓਪਨਲੀ ਵੀ ਚੱਲ ਰਹੇ ਨੇ। ਤੇ ਇੱਕ ਦਿਨ ਰਹਿ ਗਿਆ ਵਾ, ਤੁਸੀਂ ਤਗੜੇ ਰਹੋ। ਆਪਾਂ ਕਾਂਗਰਸ ਦਾ ਬਟਨ ਦਬਾ ਕੇ ਕਾਂਗਰਸ ਨੂੰ ਲੈ ਕੇ ਆਈਏ, ਹੱਥ ਪੰਜੇ ਨੂੰ ਵੋਟ ਪਾਈਏ ਔਰ ਤੁਹਾਨੂੰ ਬਹੁਤ ਹੀ ਅੱਛਾ ਐਮਸੀ ਜੋ ਐਕਟਿਵ, ਤੁਹਾਡੇ ਨਾਲ ਵਿਚਰਨ ਵਾਲਾ, ਦੁੱਖ ਸੁੱਖ ਦਾ ਸਾਂਝੀ ਹੈ, ਜੋ ਤੁਹਾਨੂੰ ਮਿਲ ਸਕੇ। ਮੈਂ ਸੁਨੀਤਾ ਸੰਜੇ ਕੁਮਾਰ।
ਪਹਿਲਾਂ ਵੀ ਸਮੇਂ 'ਚ ਪਿਛਲੇ 5 ਸਾਲ ਵੀ ਰਹੀ ਹੈ ਕਾਂਗਰਸ ਦੀ ਸਰਕਾਰ, ਤਾਂ ਉਸ ਤਰ੍ਹਾਂ ਦੀ ਲੈ ਕੇ ਤਾਂ ਜਿਹੜੀਆਂ ਹੁਣ 2.5 ਸਾਲ ਚਲੋ ਆਮ ਆਦਮੀ ਪਾਰਟੀ ਸਰਕਾਰ ਰਹੀ ਹੈ, ਤਾਂ ਕਿਸ ਤਰ੍ਹਾਂ ਦਾ ਹੈਗਾ ਵਾ ਵਿਕਾਸ?
ਹਾਂਜੀ, ਦੇਖੋ, ਜਦੋਂ ਸਰਕਾਰਾਂ ਹੁੰਦੀਆਂ ਨੇ ਉਦੋਂ ਕੰਮ ਵੀ ਹੋਏ ਨੇ, ਕਿਉਂਕਿ ਜਿਹੜੇ ਵੀ ਹੁਣ ਮਿਰਰ ਲੱਗੇ ਨੇ ਬਾਹਰ ਰੋਡ ਦੇ ਉੱਤੇ ਲੱਗੇ ਨੇ ਜਾਂ ਕੋਈ ਵੀ ਚੀਜ਼ਾਂ ਗ੍ਰਾਂਟਾਂ ਆਈਆਂ ਨੇ, ਉਹ ਪਾਸ ਕਰਵਾਈਆਂ ਨੇ ਕਾਂਗਰਸ ਨੇ, ਸੜਕਾਂ ਸੀਵਰੇਜ ਪਾਸ ਕਰਵਾਏ ਹੋਏ ਨੇ। ਲੇਕਿਨ ਹੁਣ ਜਿਹੜੀਆਂ ਦੂਸਰੀਆਂ ਸਰਕਾਰਾਂ ਬਦਲ ਗਈਆਂ ਨੇ, ਚਲੋ ਬਦਲਾਵ ਆਇਆ ਸੀ, ਲੋਕਾਂ ਨੇ ਉਹ ਵੀ ਦੇਖ ਲਿਆ, ਨਾ ਕਿਸੇ ਦੀ ਐਨਓਸੀ ਬਣੀ, ਨਾ ਕਿਸੇ ਦੇ ਮੀਟਰ ਲੱਗੇ। ਤੇ ਉਹਨਾਂ ਨੇ ਹੁਣ ਜਿਹੜੀਆਂ ਸਾਡੀਆਂ ਪਾਸ ਕਰਵਾਈਆਂ ਹੋਈਆਂ ਗਲੀਆਂ ਸੀਗੀਆਂ ਜਾਂ ਪਾਸ ਕਰਵਾਏ ਹੋਏ ਸਾਡੇ ਸੀਵਰੇਜ ਸੀ, ਉਹ ਵੀ ਨਹੀਂ ਸਾਨੂੰ ਦਿੱਤੇ, ਤਾਂ ਕਿ ਸਾਡੀ ਸਰਕਾਰ ਦੇ ਜਿਹੜੇ ਐਮਸੀ ਨੇ ਉਹਨਾਂ ਨੂੰ ਬਦਨਾਮ ਕੀਤਾ ਜਾ ਸਕੇ। ਇਹ ਸਭ ਇਹਨਾਂ ਦੀ ਸਾਜ਼ਿਸ਼ ਹੈ। ਹਾਂਜੀ।
ਇਹ ਵਾਰਡ ਨੰਬਰ 11 ਬਹੁਤ ਵਧੀਆ ਵਾਰਡ ਹੈਗਾ, ਪਹਿਲੇ ਕਾਂਗਰਸੀ ਵਾਰਡ ਸੀ। ਹੁਣ ਅਸੀਂ ਤਾਂ ਇਹ ਚਾਹੁੰਦੇ ਪੂਰੇ ਦੇ ਪੂਰੇ 15 ਵਾਰਡਾਂ ਦੇ ਵਿੱਚ ਕਾਂਗਰਸ ਦੀ ਲੀਡ ਆ ਰਹੀ ਹੈ ਨੇ, ਸਾਡਾ ਕਾਂਗਰਸ ਦਾ ਪ੍ਰਧਾਨ ਬਣ ਰਿਹਾ। ਪੂਰੇ ਪੂਰੇ 15 ਵਾਰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਅਸੀਂ ਇਦਾਂ ਹੀ ਤਕੜੇ ਹੋ ਕੇ ਲੱਗੇ ਆ, ਲੱਗੇ ਰਹਾਂਗੇ ਤੇ ਲੱਗੇ ਚੱਲਾਂਗੇ, ਚਿੰਤਾ ਨਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਰਾਜੂ ਜੀ, ਵਾਰਡ ਨੰਬਰ 11 ਦੇ ਕਿਹੜੀ ਕਿਹੜੀ ਏਰੀਆ ਦੇ ਵਿੱਚ ਜਾ ਕੇ ਆਏ, ਕਿਸ ਤਰ੍ਹਾਂ ਦਾ ਰਿਸਪੌਂਸ?
ਅਸੀਂ ਵਾਰਡ ਨੰਬਰ 11 ਸੁਨੀਤਾ ਰਾਣੀ ਦਫ਼ਤਰ ਤੋਂ ਜੋਰ ਪ੍ਰਚਾਰ ਸ਼ੁਰੂ ਕੀਤਾ ਵਾ। ਅਸੀਂ ਰਾਮਨਗਰ ਦੇ ਵਿੱਚ ਖੜੇ ਆ। ਮੈਂ ਰਾਮਨਗਰ ਦੇ 11 ਨੰਬਰ ਦੇ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਾਂ, ਸੁਨੀਤਾ ਭੈਣ ਜੀ ਨੂੰ ਜਿਤਾਓ। ਬਹੁਤ ਹੀ ਹੋਣਹਾਰ ਨੇ, ਬਹੁਤ ਹੀ ਵਧੀਆ ਅਣਥੱਕ ਵਰਕਰ ਨੇ ਕਾਂਗਰਸ ਦੇ। ਇਹਨਾਂ ਦੀ ਅਣਥੱਕ ਦੇਖ ਕੇ ਕਾਂਗਰਸ ਪਾਰਟੀ ਇਹਨਾਂ ਨੂੰ ਟਿਕਟ ਦਿੱਤੀ ਆ। ਹੁਣ ਤੁਹਾਡੇ ਸਹਿਯੋਗ ਦੀ ਲੋੜ ਆ, ਘਰੋਂ ਬਾਹਰ ਨਿਕਲੋ, ਕਾਂਗਰਸ ਪਾਰਟੀ ਦਾ ਪੱਲਾ ਫੜੋ। ਬਹੁਤ ਜਿੱਤ ਦੇ ਬਹੁਤ ਨੇੜੇ ਆ ਅਸੀਂ, ਬਸ ਇੱਕ ਐਲਾਨ ਹੋਣਾ ਹੀ ਬਾਕੀ ਆ।